ਕੋਈ ਤੇ ਕਹਿੰਦਾ ਮਿਸ਼ਰੀ ਮੈਨੂੰ, ਕੋਈ ਕਹਿੰਦਾ ਗੁਲਕੰਦ, ਕੋਈ ਤੇ ਕਹਿੰਦਾ ਮਿਸ਼ਰੀ ਮੈਨੂੰ, ਕੋਈ ਕਹਿੰਦਾ ਗੁਲਕੰਦ, ਵੇ ਮੈਂ ਗਾਜਰ ਵਰਗੀ ਚੋ ਚੋ ਪੈਂਦਾ ਰੰਗ, ਵੇ ਮੈਂ ਗਾਜਰ ਵਰਗੀ ਚੋ ਚੋ ਪੈਂਦਾ ਰੰਗ, ਵੇ ਮੈਂ ਗਾਜਰ ਵਰਗੀ। ਬਹੁਤ ਜ਼ਿਆਦਾ ਮਨ ਖੁਸ਼ ਹੁੰਦਾ ਹੈ ਜੀ ਜਦੋਂ ਸਰੋਤੇ ਅੱਜ ਵੀ ਇੰਨਾ ਪਿਆਰ ਦਿੰਦੇ ਨੇ। ਮੈਂ ਹੈਗੀ ਸਰੋਤਿਆਂ ਦੀ ਬਣਾਈ ਹੋਈ ਕਲਾਕਾਰ ਹਾਂ, ਸਰੋਤਿਆਂ ਦੇ ਨਾਲ ਹੀ ਹਾਂ ਮੈਂ, ਔਰ ਮੇਰੇ ਸਰੋਤਿਆਂ ਦਾ ਕਰਕੇ ਹੀ ਮੈਂ ਜਿਉਂਦੀ ਹਾਂ। ਆਪਣੀ ਪੀੜ੍ਹੀ ਥੱਲੇ ਮਾਰ ਲੈ ਸੋਟਾ, ਮਨ ਮੈਲਾ ਤਨ ਤੇਰਾ ਖੋਟਾ। ਇਹ ਪਬਲਿਕ ਸਭ ਕੁਝ ਜਾਣਦੀ ਏ, ਇਹ ਦੁਨੀਆ ਸਭ ਕੁਝ ਜਾਣਦੀ ਏ, ਨਹੀਂ ਆਪਣੇ ਐਬ ਲੁਕੋ ਸਕਦਾ। ਹੋ ਜਿਹੜਾ ਕਰੇ ਬੁਰਾਈ ਦੂਜੇ ਦੀ, ਕਦੇ ਆਪ ਨਹੀਂ ਚੰਗਾ ਹੋ ਸਕਦਾ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਵੀ ਮੈਨੂੰ ਮੇਰੇ ਬਜ਼ੁਰਗ, ਮੇਰੇ ਸਮਕਾਲੀ ਔਰ ਮੇਰੇ ਜਿਹੜੇ ਛੋਟੇ ਆ ਮੇਰੇ ਤੋਂ, ਉਹ ਵੀ ਮੈਨੂੰ ਪਿਆਰ ਕਰਦੇ ਨੇ। ਇਹ ਮੇਰੇ ਲਈ ਬਹੁਤ ਵੱਡੀ ਗੱਲ।
ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਭਰਾਂ ਦੇ ਵਿੱਚ ਅੱਜ ਕਲਾਕਾਰਾਂ ਦੇ ਵੱਲੋਂ ਰੰਗ ਬੰਨਿਆ ਗਿਆ। ਪੰਜ ਪੀਰਾਂ ਦਾ ਮੇਲਾ ਸੀਗਾ ਜਿੱਥੇ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਵੀ ਹਾਜ਼ਰੀ ਲਵਾਈ। ਤਾਂ ਸਾਡੇ ਨਾਲ ਮੈਡਮ ਸੀਮਾ ਅਣਜਾਣ ਜੀ ਮੌਜੂਦ ਨੇ। ਦੋ ਹਜ਼ਾਰ ਇੱਕ ਦੇ ਵਿੱਚ ਬਹੁਤ ਮਕਬੂਲ ਹੋਇਆ ਸੀ ਗੀਤ ਨੀ ਮੈਂ ਗਾਜਰ ਵਰਗੀ ਚੋ ਚੋ ਪੈਂਦਾ ਰੰਗ, ਤਾਂ ਬਹੁਤ ਸਾਰਾ ਪਿਆਰ ਜਿਹੜਾ ਹੈ ਪੰਜਾਬੀਆਂ ਨੇ ਉਸ ਗੀਤ ਨੂੰ ਦਿੱਤਾ ਸੀ ਔਰ ਉਸ ਗੀਤ ਨੂੰ ਗਾਉਣ ਵਾਲੀ ਗਾਇਕਾ ਸੀਮਾ ਅਣਜਾਣ ਜੀ ਸਾਡੇ ਨਾਲ ਮੌਜੂਦ ਨੇ। Great Punjab TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲਜੀਤ ਸਿੰਘ, ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਭੈਣ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਭਾਜੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਗ੍ਰੇਟ ਪੰਜਾਬ ਦੀ ਸਾਰੀ ਆਡੀਅੰਸ ਨੂੰ ਤੇ ਦਲਜੀਤ ਭਾਈ ਤੁਹਾਨੂੰ thank you so much.
ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਸੀ ਅੱਜ, ਤੁਸੀਂ ਹਾਜ਼ਰੀ ਲਵਾਈ ਹੈ, ਕੀ ਕਹਿਣਾ ਚਾਹੋਗੇ, ਭਾਵਨਾਵਾਂ ਕੀ ਨੇ ਜੀ?
ਬਹੁਤ ਜ਼ਿਆਦਾ ਮਨ ਖੁਸ਼ ਹੁੰਦਾ ਹੈ ਜੀ ਜਦੋਂ ਸਰੋਤੇ ਅੱਜ ਵੀ ਇੰਨਾ ਪਿਆਰ ਦਿੰਦੇ ਨੇ।
ਜੀ
ਮੇਰਾ ਨਵਾਂ ਗਾਣਾ ਹੁਣ ਆਇਆ ਅਣਖੀ ਬੰਦੇ ਨਾਲ, ਮੈਂ ਬੈਕ ਆਈ ਹਾਂ, ਵਾਪਸ ਆਈ ਹਾਂ।
ਜੀ
ਪਹਿਲਾਂ ਗੁਰੂ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਇੱਕ ਹਾਜ਼ਰੀ ਲਾਈ ਸੀ, ਜੰਜ ਚੜੀ ਚਾਰੇ ਲਾਲਾਂ ਦੀ। ਉਸ ਤੋਂ ਬਾਅਦ ਦੂਜਾ ਟਰੈਕ ਆ ਮੈਂ ਲੈ ਕੇ ਆਈ ਹਾਂ, ਲੋਕ ਤੱਥ ਲੈ ਕੇ ਆਈ ਹਾਂ, ਅਣਖੀ ਬੰਦੇ, ਜਿਹਨੂੰ ਆਡੀਅੰਸ ਨੇ ਬਹੁਤ ਪਿਆਰ ਕੀਤਾ। ਬਸ ਮੈਂ ਸਰੋਤਿਆਂ ਗਾੜੀ ਇਹੀ ਦੁਆ ਕਰਦੀ ਹਾਂ ਕਿ ਤੁਸੀਂ ਇਸੇ ਤਰ੍ਹਾਂ ਰੱਜਵਾਂ ਪਿਆਰ ਦੇਈ ਚੱਲੋ ਤੇ ਬਸ ਤੁਹਾਡੀ ਸੀਮਾ ਆਪਣਾ ਜਾਨ ਲਾ ਕੇ ਕੰਮ ਕਰਦੀ ਰਹੇ ਤੇ ਆਸ਼ੀਰਵਾਦ ਬਣਾਈ ਰੱਖੋ।
ਸ਼ੁਰੂਆਤ ਕਿਵੇਂ ਹੁੰਦੀ ਹੈ ਇਹ ਵੀ ਜ਼ਰੂਰ ਦੱਸਿਓ ਜੀ।
ਸ਼ੁਰੂਆਤ ਤੇ ਬਹੁਤ ਲੰਮੀ ਹੈ ਜੀ, ਬਹੁਤ ਲੰਮਾ ਅਰਸਾ ਹੋ ਗਿਆ। ਮੇਰਾ ਖਿਆਲ ਹੈ ਜਿਨ੍ਹਾਂ ਨੇ ਮੈਨੂੰ, ਮੈਂ ਤੇਰਾਂ ਕੁ ਸਾਲ ਦੀ ਨੇ ਸ਼ੁਰੂਆਤ ਕੀਤੀ ਹੈ ਗਾਇਕੀ ਦੇ ਇਸ ਸਫ਼ਰ ਦੀ, ਔਰ ਕਈ ਬੱਚੇ ਇਹੋ ਜਿਹੇ ਆ ਜਿਹੜੇ ਉਦੋਂ ਬੱਚੇ ਹੁੰਦੇ ਸੀ, ਅੱਜ ਉਹ ਬੱਚਿਆਂ ਵਾਲੇ ਹੋ ਗਏ ਨੇ। ਸੋ ਬੜਾ ਮਾਣ ਮਹਿਸੂਸ ਹੁੰਦਾ। ਇਹ ਟਾਈਮ ਇੱਦਾਂ ਦਾ ਆ ਗਿਆ ਕਿ ਮੈਨੂੰ ਇਸ ਲਾਈਨ ਵੱਲ ਟਰਨ ਕਰਨਾ ਪਿਆ, ਔਰ ਮੈਂ ਇਹ ਬੜੀ ਮੈਨੂੰ ਮਾਲਕ ਦੀ ਦਇਆ ਰਹੀ ਕਿ ਮੇਰੇ ਪਰਿਵਾਰ ਦੇ ਵਿੱਚ ਕੋਈ ਵੀ ਨਹੀਂ ਸੀ ਗਾਉਂਦਾ, ਔਰ ਤੁਸੀਂ ਬਲੀਵ ਕਰਿਓ ਕਿ ਮਾਲਕ ਨੇ ਇੰਨਾ ਹੱਥ ਦੇ ਕੇ ਇੰਨੀ ਰਹਿਮਤ ਰੱਖੀ, ਪਤਾ ਨਹੀਂ ਮੈਨੂੰ ਇਹ ਡਿਊਟੀ ਲਾਈ ਸੀ ਕਿ ਮੇਰੇ ਨਾਂ ਨਾਲ ਹੀ ਸਾਰਾ ਪਰਿਵਾਰ ਦਾ ਨਾਮ ਹੋਣਾ ਸੀ। ਸੋ ਸੱਚੇ ਪਾਤਸ਼ਾਹ ਦੀ ਰਹਿਮਤ ਸੀ, ਆਡੀਅੰਸ ਦਾ ਪਿਆਰ ਸੀ, ਤੇ ਬਸ ਇਹ ਜਿਹੜਾ ਕਾਫਲਾ ਵਨ ਬਾਏ ਵਨ ਤੁਰੀ ਗਿਆ।
ਕਿੰਨੇ ਸਾਲ ਆਪਣੀ ਜ਼ਿੰਦਗੀ ਦੇ ਵਿੱਚੋਂ ਗਾਇਕੀ ਨੂੰ ਦਿੱਤੇ ਨੇ ਜੀ?
ਨੀਅਰ ਅਬਾਊਟ ਤੀਹ ਤੋਂ ਬੱਤੀ ਸਾਲ ਹੋ ਗਏ, ਹੋ ਗਏ ਤੀਹ ਤੋਂ ਬੱਤੀ।
ਤੇ ਅੱਜ ਵੀ ਸਰੋਤਿਆਂ ਦੇ ਵਿੱਚ ਉਹੀ ਪਿਆਰ, ਉਹੀ ਜਿਹੜਾ ਤੁਹਾਨੂੰ ਸ਼ੁਰੂ ਤੋਂ ਦਿੰਦੇ ਸੀਗੇ।
ਬਿਲਕੁਲ ਜੀ, ਬਿਲਕੁਲ, thank you. ਮੈਂ ਕਹਿੰਦੀ ਹਾਂ, ਮੈਂ ਹੈਗੀ ਸਰੋਤਿਆਂ ਦੀ ਬਣਾਈ ਹੋਈ ਕਲਾਕਾਰ ਹਾਂ, ਸਰੋਤਿਆਂ ਦੇ ਨਾਲ ਹੀ ਹਾਂ ਮੈਂ ਔਰ ਮੇਰੇ ਸਰੋਤਿਆਂ ਦਾ ਕਰਕੇ ਹੀ ਮੈਂ ਜਿਉਂਦੀ ਹਾਂ। Thank you so much. ਮੇਰੇ ਹਸਬੈਂਡ ਨੀਰਜ ਸ਼ਰਮਾ ਜੀ ਇੰਨੀ ਗੱਲ ਕਹਿੰਦੇ ਹੁੰਦੇ, ਕਹਿੰਦੇ ਤੈਨੂੰ ਇੱਕ ਸੌ ਚਾਰ ਪੰਜ ਬੁਖਾਰ ਵੀ ਹੋਵੇ ਨਾ ਤਾਂ ਤੈਨੂੰ ਕੋਈ ਦਵਾਈ ਲੈ ਕੇ ਦੇਣ ਦੀ ਲੋੜ ਨਹੀਂ, ਤੈਨੂੰ ਸਟੇਜ 'ਤੇ ਖੜੀ ਕਰ ਦੋ, ਤੂੰ ਠੀਕ ਹੋ ਜਾਏਗੀ।
ਮੈਂ ਚਾਹਾਂਗਾ ਜ਼ਰੂਰ ਦਰਸ਼ਕ ਜਿੰਨੇ ਵੀ ਨਾਲ ਵੀ ਜੁੜੇ ਨੇ ਤਾਂ ਗੀਤ ਜਿਹੜਾ ਉਹ ਜ਼ਰੂਰ, ਜਿਹੜਾ ਕਈ ਵਾਰ ਜਿਹੜੇ ਦਰਸ਼ਕ ਹੁੰਦੇ ਉਹਨਾਂ ਨੂੰ ਕਹਿੰਦਾ ਕਿ ਨਵਾਂ ਕੀ ਆਉਣ ਵਾਲਾ, ਕਿ ਜਿਹੜੇ ਪਿਆਰ ਕਰਨ ਵਾਲੇ ਹੁੰਦੇ ਪਹਿਲਾਂ ਉਹ ਸੁਣਾ ਦਿਓ ਤੇ ਜਿਹੜਾ ਮਕਬੂਲ ਹੋਇਆ ਸੀ, ਜਿੱਥੋਂ ਸ਼ੁਰੂਆਤ ਹੋਈ ਸੀ, ਉਹ ਵੀ ਜ਼ਰੂਰ ਸੁਣਾਂਗੇ ਜੀ।
ਨਹੀਂ, ਸ਼ੁਰੂਆਤ ਤੇ ਬਹੁਤ ਪਿੱਛੋਂ ਹੋਈ ਸੀ। ਜਵਾਨੀ ਜਦੋਂ ਜ਼ੋਰ ਹੋ ਗਈ ਮੇਰਾ ਪਹਿਲਾ ਟਰੈਕ ਆਇਆ ਸੀ, ਬਟ ਗਾਜਰ ਵਰਗੀ ਹੀ ਲੋਕਾਂ ਨੂੰ ਇੱਦਾਂ ਲੱਗਦਾ ਕਿ ਸੀਮਾ ਅੰਜਾਨ ਦਾ ਪਹਿਲਾ ਗਾਣਾ ਸੀ। ਪਰ ਮੈਂ thank you ਕਹਿੰਦੀ ਹਾਂ, ਜਿੱਥੇ ਵੀ ਤੁਸੀਂ ਕਬੂਲ ਕਰਦੇ ਹੋ ਉਹਦੇ ਲਈ thank you. ਵੇ ਮੈਂ ਗਾਜਰ ਵਰਗੀ ਚੋ ਚੋ ਪੈਂਦਾ ਰੰਗ ਦੋ ਹਜ਼ਾਰ ਇੱਕ ਦੇ ਵਿੱਚ ਆਇਆ ਸੀਗਾ। ਉਹ ਗੀਤ ਦੇ ਬੋਲ ਤੁਹਾਨੂੰ ਮੈਂ ਸੁਣਾਵਾਂ, ਉਹਦੇ ਬੋਲ ਨੇ, ਕੋਈ ਤੇ ਕਹਿੰਦਾ ਮਿਸ਼ਰੀ ਮੈਨੂੰ, ਕੋਈ ਕਹਿੰਦਾ ਗੁਲਕੰਦ, ਕੋਈ ਤੇ ਕਹਿੰਦਾ ਮਿਸ਼ਰੀ ਮੈਨੂੰ, ਕੋਈ ਕਹਿੰਦਾ ਗੁਲਕੰਦ, ਵੇ ਮੈਂ ਗਾਜਰ ਵਰਗੀ ਚੋ ਚੋ ਪੈਂਦਾ ਰੰਗ, ਵੇ ਮੈਂ ਗਾਜਰ ਵਰਗੀ ਚੋ ਚੋ ਪੈਂਦਾ ਰੰਗ, ਵੇ ਮੈਂ ਗਾਜਰ ਵਰਗੀ।
ਕਿਆ ਬਾਤ ਹੈ ਜੀ, ਬਹੁਤ ਹੀ ਪਿਆਰੀ ਆਵਾਜ਼ ਹੈ ਤੇ ਅੰਦਾਜ਼ ਵੀ ਬਹੁਤ ਪਿਆਰਾ ਹੈ। ਪਰਿਵਾਰ ਦਾ ਕਿਹੋ ਜਿਹਾ ਸਹਿਯੋਗ ਜਿਹੜਾ ਹੈ ਉਹ ਸੀਮਾ ਅੰਜਾਨ ਜੀ ਨੂੰ ਮਿਲਿਆ ਹੈ?
ਪਰਿਵਾਰ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ, ਮੇਰੇ ਮਾਤਾ ਪਿਤਾ ਨੇ ਬਹੁਤ ਜ਼ਿਆਦਾ ਮੇਰਾ ਸਹਿਯੋਗ ਕੀਤਾ। ਮੇਰਾ ਇੱਕ ਛੋਟਾ ਭਰਾ ਹੈ ਨਵਦੀਪ ਨਵ, ਉਹਨਾਂ ਨੇ ਬਹੁਤ ਸਹਿਯੋਗ ਕੀਤਾ, ਅੱਜ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਖੜ੍ਹਾ। ਜਦੋਂ ਮੈਂ ਸਹੁਰੇ ਪਰਿਵਾਰ 'ਚ ਆਈ, ਮੇਰੇ ਫਾਦਰ ਇਨ ਲਾ, ਮੇਰੇ ਮਦਰ ਇਨ ਲਾ, ਮੇਰੀ ਫੈਮਿਲੀ ਨੇ ਸਾਰੀ ਨੇ, ਮੇਰੇ ਹਸਬੈਂਡ ਚੌਵੀ ਘੰਟੇ ਮੇਰੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਉਹਨਾਂ ਦਾ ਸਾਥ ਗਾਇਕੀ ਸਫ਼ਰ 'ਚ ਵੀ ਮੇਰੇ ਨਾਲ ਹੈ। ਨਵਾਂ ਡਿਊਟ ਆ ਰਿਹਾ ਹੈ, ਉਹ ਵੀ ਉਹਨਾਂ ਦੇ ਨਾਲ ਹੀ ਮੈਂ ਗਾ ਰਹੀ ਹਾਂ। ਜੰਝ ਚੜੀ ਚਾਰੇ ਲਾਲਾਂ ਦੀ ਅਸੀਂ ਦੋਨਾਂ ਜੀਆਂ ਨੇ ਗਾਇਆ। ਸੁਣੋ, YouTube 'ਤੇ ਜਾ ਕੇ ਸਰਚ ਕਰੋ ਜੰਝ ਚੜੀ ਚਾਰੇ ਲਾਲਾਂ ਦੀ, ਪਿਛਲੇ ਐਸੇ ਸਾਲ ਦੇ ਵਿੱਚ ਆਇਆ। ਸੁਣ ਕੇ ਆਸ਼ੀਰਵਾਦ ਜ਼ਰੂਰ ਦਈਓ। ਔਰ ਨੀਰਜ ਸ਼ਰਮਾ ਜੀ, ਜਿਨ੍ਹਾਂ ਦੇ ਸਾਥ ਦੇ ਨਾਲ ਮੇਰੀ ਜ਼ਿੰਦਗੀ ਦਾ ਚੱਲ ਰਿਹਾ, ਮੇਰੇ ਬੱਚੇ ਦੋਨੋਂ ਮੇਰਾ ਸਾਥ ਦੇ ਰਹੇ ਨੇ, ਬਹੁਤ ਵਧੀਆ, ਸਭ ਕੁਝ ਬੈਸਟ ਹੈ, ਬੈਸਟ।
ਕੀ ਤੀਹ ਸਾਲ ਦਾ ਤਜਰਬਾ ਕੀ ਕਹਿੰਦਾ ਹੈ ਕਿ ਅੱਜ ਕੱਲ੍ਹ ਦੀ ਕਲਾਕਾਰੀ ਤੇ ਪਹਿਲਾਂ ਦੀ ਕਲਾਕਾਰੀ ਦੇ ਵਿੱਚ ਫਰਕ ਕੀ ਲੱਗਦਾ?
ਫਰਕ ਤੇ ਹੈਗਾ ਭਾਜੀ, ਫਰਕ ਬਹੁਤ ਤਗੜਾ ਹੈ, ਕਿਉਂਕਿ ਪਹਿਲਾਂ ਜਿਹੜਾ ਸਮਾਂ ਸੀ ਨਾ, ਉਦੋਂ ਲੋਕ ਸੱਚ ਨੂੰ ਸੁਣ ਲੈਂਦੇ ਸੀ। ਹੁਣ ਥੋੜ੍ਹਾ ਸੁਣਾਉਣਾ ਔਖਾ ਹੈ, ਥੋੜ੍ਹਾ ਬਰਦਾਸ਼ਤ ਕਰਨਾ ਔਖਾ ਹੈ। ਚਲੋ ਸਦਕੇ ਜਾਈਏ, ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਰਹਿਮਤਾਂ ਕਰੇ ਇਹਨਾਂ ਬੱਚਿਆਂ 'ਤੇ, ਇਹ ਵੀ ਜੁੜਨ, ਜੁੜਦੇ ਨੇ, ਸਿੱਧੂ ਨਾਲ ਜੁੜੇ ਨੇ, ਅੱਛੇ ਅੱਛੇ ਆਰਟਿਸਟਾਂ ਨਾਲ ਜੁੜੇ ਨੇ, ਔਰ ਮੈਂ ਵੀ ਆਪਣੀ ਕੋਸ਼ਿਸ਼ ਜਾਰੀ ਰੱਖੀ ਹੋਈ ਹੈ, ਆਪਣੀ ਮਿਹਨਤ ਕਰ ਰਹੀ ਹਾਂ, ਜੁੜੇ ਹੋਏ ਨੇ ਮੇਰੇ ਨਾਲ, ਮਿਹਨਤ ਜਾਰੀ ਹੈ, ਰਹਿਮਤ ਮਾਲਕ ਦੀ ਜ਼ਰੂਰ ਹੋਏਗੀ। ਔਰ ਦੌਰ ਤਾਂ ਤੁਹਾਨੂੰ ਪਤਾ ਜਿਉਂ ਜਿਉਂ ਬਦਲਦੇ ਤਿਉਂ ਤਿਉਂ ਇੱਕ ਰੰਗ, ਹਵਾ ਜਿਹੜੀ ਬਦਲਦੀ ਹੈ, ਉਹ ਰੁੱਖ ਤਾਂ ਤੁਹਾਨੂੰ ਪਤਾ ਚੇਂਜ ਹੁੰਦਾ ਹੀ ਹੈ। ਬਟ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਵੀ ਮੈਨੂੰ ਮੇਰੇ ਬਜ਼ੁਰਗ, ਮੇਰੇ ਸਮਕਾਲੀ ਔਰ ਮੇਰੇ ਜਿਹੜੇ ਛੋਟੇ ਆ ਮੇਰੇ ਤੋਂ, ਉਹ ਵੀ ਮੈਨੂੰ ਪਿਆਰ ਕਰਦੇ ਨੇ। ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਫਿਲਮਾਂ ਦੇ ਵਿੱਚ ਆਉਣ ਨੂੰ ਕੋਈ ਵਿਚਾਰ ਹੋਵੇ?
ਵਿਚਾਰ ਕੋਈ ਨਹੀਂ ਹੈ, ਕਿਉਂਕਿ ਆਫਰਸ ਬਹੁਤ ਆਈਆਂ ਮੈਨੂੰ, ਬਹੁਤ ਕੁਛ ਆਇਆ, ਬਟ ਮੇਰਾ ਮਨ ਇਸੇ ਮੈਨੂੰ ਆਨੰਦ ਆਉਂਦਾ ਬਸ ਖੁੱਲ੍ਹਾ ਗਾ ਕੇ। ਬਾਕੀ ਜੇ ਦੁਬਾਰਾ ਵੀ ਕੋਈ ਲੱਗੇਗਾ, ਹੁਣ ਸਮੇਂ ਦੀ ਮੰਗ ਦੇ ਅਕੋਰਡਿੰਗ ਜੋ ਜੋ ਹੋਏਗਾ ਕਰਾਂਗੇ।
ਇੱਕ ਅਗਲਾ ਗੀਤ ਕਿਹੜਾ ਸਾਡੇ ਦਰਸ਼ਕਾਂ ਨੂੰ ਪਿਆਰਾ ਜਿਹਾ ਸੁਣਾਉਣ ਜਾ ਰਹੇ
ਨਵਾਂ ਤੇ ਵੈਸੇ ਆ ਰਿਹਾ ਡਿਊਟ, ਪਰ ਉਹ ਅਸੀਂ ਅਜੇ ਫਾਈਨਲ ਆਊਟ ਨਹੀਂ ਕੀਤਾ ਵੀ ਸਾਡਾ ਕਿਹੜਾ ਆ ਰਿਹਾ।
ਜੀ?
ਇੱਕ ਡਿਊ ਲੋਕ ਤੱਥ ਮੇਰਾ ਜੋ ਬਿਲਕੁਲ ਰੈਡੀ ਪਿਆ, ਇੱਕ ਜਿਹੜਾ ਮੇਰਾ ਉਸ ਤੋਂ ਸੈਕਿੰਡ ਵਨ ਹੈ ਉਹ ਹੈ। ਲੋਕ ਤੱਥ ਤੁਹਾਡੀ ਨਜ਼ਰ ਕਰਨ ਜਾ ਰਹੀ ਹਾਂ। ਕਹਿੰਦੀ ਕੀ ਹੈ? ਹੂੰ ਆਪਣੀ ਪੀੜ੍ਹੀ ਥੱਲੇ ਮਾਰ ਲੈ ਸੋਟਾ, ਮਨ ਮੈਲਾ ਤਨ ਤੇਰਾ ਖੋਟਾ। ਇਹ ਪਬਲਿਕ ਸਭ ਕੁਝ ਜਾਣਦੀ ਏ, ਇਹ ਦੁਨੀਆ ਸਭ ਕੁਝ ਜਾਣਦੀ ਏ, ਨਹੀਂ ਆਪਣੇ ਐਬ ਲੁਕੋ ਸਕਦਾ। ਹੋ ਜਿਹੜਾ ਕਰੇ ਬੁਰਾਈ ਦੂਜੇ ਦੀ, ਕਦੇ ਆਪ ਨਹੀਂ ਚੰਗਾ ਹੋ ਸਕਦਾ।
ਹਰ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਵ ਆਉਂਦਾ ਹੈ। ਸੀਮਾ ਅਣਜਾਣ ਜੀ ਜ਼ਿੰਦਗੀ 'ਚ ਕਿਹੋ ਜਿਹੇ ਉਤਾਰ ਚੜ੍ਹਾਵ ਰਹੇ?
ਮੇਰੀ ਜ਼ਿੰਦਗੀ 'ਚ ਵੀ ਬਹੁਤ ਕੁਝ ਹੋਇਆ, ਪਰ ਮੈਂ ਤੁਹਾਨੂੰ ਇੱਕ ਗੱਲ ਕਹੀ ਕਿ ਮੇਰੇ ਮੇਰੀ ਇੱਕ ਚੀਜ਼ ਦੀ ਪ੍ਰੋਬਲਮ ਕਦੀ ਨਹੀਂ ਆਈ ਕਿ ਮੈਨੂੰ ਰੋਟੀ ਦੀ ਫਿਕਰ ਨਹੀਂ ਹੋਈ। ਰੋਟੀ ਦੀ ਫਿਕਰ ਉਦੋਂ ਨਹੀਂ ਹੁੰਦੀ। ਅਕਸਰ ਕਲਾਕਾਰ ਲੇਡੀਜ਼ ਦੇ ਵਿੱਚ ਪ੍ਰੋਬਲਮ ਕੀ ਪੈਂਦੀ ਹੈ, ਜਦੋਂ ਇੱਕ ਕੁੜੀ ਗਾਉਂਦੀ ਹੈ ਉਹਨੂੰ ਇਹ ਹੁੰਦਾ ਕਿ ਰੋਟੀ ਦੇ ਕਾਰਨ ਉਹਨੂੰ ਹਰ ਹਾਲ ਵਿੱਚ ਕੰਮ ਕਰਨਾ ਪੈਂਦਾ। ਪਰ ਮੇਰੇ ਪਤੀ ਨੇ ਮੇਰੇ ਨਾਲ ਇੰਨਾ ਸਾਥ ਦਿੱਤਾ, ਮੈਨੂੰ ਹਮੇਸ਼ਾ ਲੋਕਡਾਊਨ ਦੇ ਵਿੱਚ ਵੀ ਤੁਸੀਂ ਬਲੀਵ ਕਰਿਓ ਕਿ ਮੈਂ ਜਿੰਨਾ ਕੁ ਗੁਪਤ ਦਾਨ ਹੋ ਸਕਿਆ ਵੰਡ ਸਕਿਆ। ਮੇਰੇ ਪਤੀ ਕੰਮ ਕਰਦੇ ਸੀਗੇ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਮੇਰੀ ਵਾਈਫ ਕਮਾਉਂਦੀ ਹੈ ਜਾਂ ਗਾਉਂਦੀ ਹੈ ਤੇ ਮੈਂ ਨਹੀਂ ਕੁਛ ਕਰਨਾ। ਮੇਰੇ ਪਤੀ ਹਮੇਸ਼ਾ ਮੇਰੇ ਨਾਲ ਐ ਢਾਲ ਬਣ ਕੇ ਖੜ੍ਹੇ ਰਹੇ। ਮੈਨੂੰ ਕਦੀ ਰੋਟੀ ਲਈ ਗਾਉਣ ਦਾ ਟੈਨਸ਼ਨ ਨਹੀਂ ਹੋਈ। ਮੈਂ ਇਹੋ ਜਿਹਾ ਕੋਈ ਉਤਰਾਅ ਚੜ੍ਹਾਅ ਨਹੀਂ ਦੇਖਿਆ ਕਿ ਜਿਹਦੇ ਵਿੱਚ ਮੈਨੂੰ ਇਸ ਗੱਲ ਦੀ ਚਿੰਤਾ ਹੋਵੇ ਕਿ ਅੱਜ ਮੇਰੇ ਘਰ ਰੋਟੀ ਹੈ ਨਹੀਂ, ਮੈਨੂੰ ਜਾਣਾ ਪੈਣਾ। ਮੇਰੇ ਹਮਸਫਰ ਨੇ ਮੇਰਾ ਬਹੁਤ ਸਾਥ ਦਿੱਤਾ ਔਰ ਮੈਂ ਰੱਜ ਕੇ ਖਾਧਾ, ਰੱਜ ਕੇ ਹੰਢਾਇਆ। ਬੱਚਿਆਂ ਦੀ ਐਜੂਕੇਸ਼ਨ ਅੱਛੀ ਚੱਲ ਰਹੀ ਹੈ, ਬੱਚੇ ਅੱਗੇ ਫੀਲਡ ਵਿੱਚ ਆ ਰਹੇ ਨੇ। ਮੇਰੇ ਜਿਹੜਾ ਪਰਿਵਾਰ ਹੈ, ਜਿਵੇਂ ਮੇਰੇ ਮਜੀਸ਼ੀਅਨ ਨੇ, ਜਿਹੜੇ ਮੇਰੇ ਬੱਚੇ ਨੇ, ਇੱਕ ਮੇਰਾ ਬੇਟਾ ਹੈ ਦੀਪ ਗਿੱਲ ਡਾਂਗੀਆ, ਜਿਨ੍ਹਾਂ ਦਾ ਮੈਂ ਲਿਖਿਆ ਹੋਇਆ ਗੀਤ, ਰਾਈਟਰ ਜਿਨ੍ਹਾਂ ਨੇ ਲਿਖਿਆ ਏ ਕਿਹਦਾ ਨਾਂ ਆ ਜਿਹੜਾ ਮੈਂ ਹੁਣੇ ਤੁਹਾਨੂੰ ਗਾਣਾ ਸੁਣਾਇਆ, ਕਦੀ ਬੁਰਾਈ ਵਾਲਾ ਗਾਣਾ, ਜਿਹੜਾ ਕਰੇ ਬੁਰਾਈ ਦੂਜੇ ਦੀ ਕਦੇ ਆਪ ਨਹੀਂ ਚੰਗਾ ਹੋ ਸਕਦਾ। ਮੇਰੇ ਨਾਲ ਮੇਰਾ ਸਾਥ ਦੇਣ ਵਾਲੀ ਟੀਮ ਹੈ, ਮੇਰਾ ਛੋਟਾ ਬ੍ਰਦਰ ਹੈ ਨਰੈਣ ਸ਼ਰਮਾ, ਜਿਨ੍ਹਾਂ ਦੇ ਮਿਊਜ਼ਿਕ ਦੇ ਵਿੱਚ ਮੈਂ ਕੰਮ ਕਰ ਰਹੀ ਹਾਂ, ਜਿਨ੍ਹਾਂ ਦੇ ਦੋ ਤਿੰਨ ਗੀਤ ਮੇਰੇ ਆ ਚੁੱਕੇ ਨੇ, ਨੈਕਸਟ ਵਨ ਵੀ ਆ ਰਹੇ ਨੇ। ਮੇਰਾ ਇੱਕ ਛੋਟਾ ਵੀਰਾ, ਮੇਰਾ ਮੇਰੀ ਅੰਮੀ ਜਾਇਆ ਨਵਦੀਪ ਨਵ ਨਰੇਸ਼, ਨਰੇਸ਼ ਮੈਂ ਕਹਿੰਦੀ ਹਾਂ, ਨਵਦੀਪ ਨਵ ਦੁਨੀਆ ਜਾਂਦੀ। ਸੋ ਕਹਿਣ ਤੋਂ ਭਾਵ ਹੈ ਕਿ ਮੇਰੀਆਂ ਬਾਹਾਂ ਬਹੁਤ ਨੇ, ਮੈਂ ਕਦੀ ਵੀ ਕਿਤੇ ਵੀ ਇਕੱਲੀ ਨਹੀਂ ਹੋਈ। ਬਸ ਇਹ ਮੈਨੂੰ ਮਾਲਕ ਨੇ ਦੁਆ ਦਿੱਤੀ ਹੈ, ਮਾਲਕ ਦੀ ਰਹਿਮਤ ਹੈ ਮੇਰੇ ਨਾਲ।
ਜਾਂਦੇ ਜਾਂਦੇ ਜਿੰਨੇ ਵੀ ਤੁਹਾਨੂੰ ਚਾਹਣ ਵਾਲੇ ਨੇ ਉਹਨਾਂ ਨੂੰ ਸੰਦੇਸ਼ ਕੀ ਦਿਓਗੇ ਤੇ ਗੀਤ ਕਿਹੜਾ ਸੁਣਾਓਗੇ, ਉਹ ਵੀ ਜ਼ਰੂਰ ਦੱਸਿਓ ਜੀ। ਜੀ
ਸੰਦੇਸ਼ ਤਾਂ ਦੇਖੋ ਜੀ, ਮੈਂ ਅਣਜਾਣ ਬੰਦਾ, ਮੈਨੂੰ ਕੁਛ ਨਹੀਂ ਆਉਂਦਾ, ਮੈਨੂੰ ਕੁਛ ਨਹੀਂ ਪਤਾ, ਮੈਂ ਤਾਂ ਬਸ ਮਾਲਕ ਦੀ, ਹਾਂ ਸੰਦੇਸ਼ ਨਹੀਂ ਮੈਂ ਦੇਣ ਦੇ ਕਾਬਿਲ ਹੈਗੀ।
ਚਾਹਣ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ ਕੋਈ।
ਬਸ ਮੈਂ ਇਹ ਕਹਿੰਦੀ ਹਾਂ ਕਿ ਪਿਆਰ ਕਰੋ, ਇੱਕ ਦੂਜੇ ਨੂੰ ਪਿਆਰ ਕਰੋ। ਬੰਦਾ ਬੰਦੇ ਦਾ ਦਾਰੂ ਹੈ। ਇੱਕ ਦੂਜੇ ਦਾ ਸਾਥ ਦਿਓ, ਇੱਕ ਦੂਜੇ ਦੇ ਲਈ ਖਲੋਵੋ, ਖਲੋਣਾ ਸਿੱਖੋ, ਬਸ ਹੋਰ ਕੁਛ ਨਹੀਂ। ਸੱਚਾਈ ਨੂੰ ਐਕਸੈਪਟ ਕਰੋ, ਇੱਕ ਦੂਜੇ ਦਾ ਸਾਥ ਦਿਓ। ਕਹਿੰਦੇ ਜਿਹਦਾ ਗੁਆਂਢੀ ਭੁੱਖਾ ਸੌਂ ਗਿਆ, ਉਹਦੀ ਅਮੀਰੀ ਦਾ ਕੋਈ ਫਾਇਦਾ ਨਹੀਂ।
ਜੀ।
ਇੱਕ ਦੂਜੇ ਦਾ ਹੱਥ ਫੜੋ, ਇੱਕ ਦੂਜੇ ਦੀ ਬਾਂਹ ਫੜੋ, ਰੱਜ ਕੇ ਰਜਾਓ, ਇੱਕ ਦੂਜੇ ਦਾ ਸਾਥ ਦਿਓ, ਇੰਨਾ ਹੀ ਬੜਾ। ਅੱਧੀ ਅੱਧੀ ਵੀ ਖਾਧੀ ਜਾਵੇ ਤੇ ਢਿੱਡ ਭਰ ਜਾਂਦਾ। ਬਸ ਅੱਜ ਦਾ ਸਮਾਂ ਜਿਹੜਾ ਮਾੜਾ ਦੌਰ ਪਤਾ ਕਿਉਂ ਆ ਗਿਆ? ਕਿਉਂਕਿ ਅਸੀਂ ਲੋਕ ਕੀ ਕਰ ਰਹੇ ਵੀ ਚੱਲ ਸਾਨੂੰ ਕੀ, ਕੋਈ ਨਾ, ਹੈ ਨਾ। ਬਸ ਇਸ ਗੱਲ ਤੋਂ ਮਾੜਾ ਜਿਹਾ ਗੁਰੇਜ਼ ਕਰੀਏ, ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਈਏ ਤੇ ਇੱਕ ਦੂਜੇ ਨੂੰ ਚੱਕੀਏ। ਇਹ ਮਤ ਸੋਖੋ ਕਿ ਇਹ ਸੋਚੋ ਕਿ ਵੀ ਇਹ ਹਿੰਦੂ ਹੈ, ਮੁਸਲਮਾਨ ਹੈ, ਇਹ ਸਿੱਖ ਹੈ, ਇਹ ਈਸਾਈ ਹੈ। ਨਾ, ਬੰਦਾ ਬੰਦੇ ਦਾ ਦਾਰੂ ਹੈ ਭਾਈ। ਬੰਦਾ ਇੱਕ ਇਨਸਾਨੀਅਤ ਨੂੰ ਸਮਝੋ, ਇਨਸਾਨ ਬਣ ਜਾਈਏ, ਬਾਕੀ ਦਾ ਖੈਰ ਬੰਦਾ ਤੇ ਅਸੀਂ ਲੋਕ ਰੱਬ ਬਣ ਬਣ ਬਹਿਣ ਡਏ, ਬਸ ਇਨਸਾਨ ਬਣੀਏ, ਮੈਂ ਇਹ ਦੁਆ ਕਰਦੀ ਹਾਂ।
ਜਾਂਦੇ ਜਾਂਦੇ ਗੀਤ,
ਸੋ ਗੀਤ ਇਸੇ ਗੱਲ ਨਾਲ ਰਿਲੇਟਡ ਹੈ। ਕੀ ਕਹਿੰਦੀ ਹੈ, ਜਿਹੜਾ ਨਵਾਂ ਆ ਰਿਹਾ, ਬਿਲਕੁਲ ਨਵਾਂ ਆ ਰਿਹਾ, ਜਿਹੜਾ ਬਿਲਕੁਲ ਰੈਡੀ ਪਿਆ ਹੈ, ਉਹ ਤੁਹਾਡੀ ਨਜ਼ਰ ਲੋਕ ਤੱਤ ਕਰ ਦਿੰਨੀ ਹੈ। ਕਹਿੰਦੀ ਕੀ ਹੈ? ਮੈਂ ਤਾਂ ਗੱਲ ਆਖੂੰ ਸੱਚੀ, ਭਾਵੇਂ ਤੁਹਾਨੂੰ ਲੱਗੇ ਗੁੱਸਾ। ਮੈਂ ਤਾਂ ਗੱਲ ਕਹਿਣੀ ਸੱਚੀ, ਭਾਵੇਂ ਤੁਹਾਨੂੰ ਲੱਗੇ ਗੁੱਸਾ। ਦਰ ਦਰ ਜੋ ਪੂਛ ਲਾਉਂਦਾ, ਕਹਿੰਦੇ ਉਹਨੂੰ ਲੰਡਰ ਕੁੱਤਾ। ਜਿੰਨਾ ਜੀ ਕਰੇ ਵਧਾ ਲੋ, ਜਿੰਨਾ ਜੀ ਕਰੇ ਵਧਾ ਲੋ ਲੱਸੀ ਤੇ ਰੌਲੇ ਨੂੰ।
ਕਿਆ ਬਾਤ।
ਹਾਏ ਦਿੰਦਾ ਕੋਈ ਘਰੇ ਵੜਨ ਨਾ ਇੱਜ਼ਤ ਦੇ ਹੌਲੇ ਨੂੰ, ਦਿੰਦਾ ਕੋਈ ਘਰੇ ਵੜਨ ਨਾ ਇੱਜ਼ਤ ਦੇ ਹੌਲੇ ਨੂੰ, ਦਿੰਦਾ ਕੋਈ ਘਰੇ ਵੜਨ ਨਾ। ਬੈਮਨ ਜਸਬੀਰਪੁਰੀਆ ਮੇਰਾ ਵੀਰ, ਉਹਨਾਂ ਦਾ ਲਿਖਿਆ ਗਾਣਾ ਹੈ। ਬਹੁਤ ਸੋਹਣੇ ਸੋਹਣੇ ਗਾਣੇ ਆ ਰਹੇ ਆ, ਬਸ ਸਰੋਤੇ ਆਸ਼ੀਰਵਾਦ ਦਿੰਦੇ ਰਹਿਣ ਤੇ ਚੜ੍ਹਦੀ ਕਲਾ ਹੈ ਜੀ ਸਭ ਕੁਝ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਕਿਉਂਕਿ ਹੋਰ ਵੀ ਪੱਤਰਕਾਰ ਸਾਥੀਆਂ ਨੇ ਗੱਲਬਾਤ ਕਰਨੀ ਹੈ। ਸਾਨੂੰ ਸਮਾਂ ਦੇਣ ਦੇ ਲਈ ਧੰਨਵਾਦ ਜੀ।
Thank you ਜੀ, thank you so much, thank you.
ਸੋ ਇਹ ਸਨ ਸੀਮਾ ਅੰਜਾਨ ਜੀ, ਨਾਮ ਹੀ ਕਾਫੀ ਹੈ ਜੀ। ਹਾਂ ਦੋਸਤੋ, ਪੰਜਾਬੀ ਇੰਡਸਟਰੀ ਦੇ ਵਿੱਚ, ਗੀਤਾਂ ਦੀ ਇੱਕ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ ਇਹ ਬਹੁਤ ਵੱਡਾ ਨਾਮ ਹੈ ਤੇ ਅੱਜ ਤੁਹਾਡੇ ਰੂਬਰੂ ਕਰਾਇਆ। ਬਣੇ ਰਹੋ ਸਾਡੇ ਨਾਲ, ਕਵਰੇਜ ਹਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਆਪਣਾ ਕਮੈਂਟ ਦੇ ਕੇ ਵੀ ਜਰੂਰ ਆਪਣੀ ਰਾਏ ਦਿਓ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab T V, tarantaran.